ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਕਿਆ ਜਪ ਜਾਪੋ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਘਰ ਦੀਸੈ। ਰਹਾਉ। ਦੂਜੈ ਭਾਇ ਲੱਗੇ ਪਛਤਾਣੇ, ਜਮ ਦਰ ਬਾਧੇ ਆਵਣ ਜਾਣੇ। ਕਿਆ ਲੈ ਆਵਹਿ ਕਿਆ ਲੈ ਕਿਆ ਲੈ ਜਾਹਿ, ਸਿਰ ਜਮ ਕਾਲ ਸੇ ਚੋਟਾ ਖਾਹਿ। ਬਿਨ ਗੁਰ ਸ਼ਬਦ ਨ ਛੂਟਸ ਕੋਇ। ਪਾਖੰਡ ਕੀਨੈ ਪਾਖੰਡ ਕੀਨੈ।
ਕੱਕਾ ਨਹੀਂ ਭਾਰਾ ਕਰਨਾ। ਪਾਖੰਡ ਕੀਨੈ ਮੁਕਤ ਨਾ ਹੋਏ।
ਪਾਖੰਡ ਕੀਨੈ ਮੁਕਤ ਨਾ ਹੋਏ। ਆਪੇ ਸੱਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ।
ਅੰਡਜ ਪਦ ਤੇ ਵਿਸਰਾਮ ਲਾਉਣਾ ਹੈ। ਅੰਡਜ ਫੋੜ ਜੋੜ ਵਿਛੋੜ।
ਧਰਤ ਆਕਾਸ ਕੀਏ ਬੈਸਣ ਕਉ ਥਾਉ।
ਕੀਏ ਪਦ ਤੇ ਵਿਸਰਾਮ। ਧਰਤ ਆਕਾਸ਼ ਕੀਏ ਬੈਸਣ ਕੋ ਥਾਵ।
ਰਾਤ ਦਿਨੰਤ ਕੀਏ ਭਉ ਭਾਉ। ਜਿਨ ਕੀਏ ਕਰ ਵੇਖਣ ਹਾਰਾ।
ਵੇ- ਜਿਨ ਕੀਏ ਕਰ ਵੇਖਣ ਹਾਰਾ।
ਅ ਜਿਨ ਕੀਏ ਕਰ ਵੇਖਣ ਹਾਰਾ, ਅਵਰ ਨ ਦੂਜਾ ਸਿਰਜਣ ਹਾਰਾ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ।
ਤ੍ਰਿਤੀਆ ਪਦ ਤੇ ਵਿਸਰਾਮ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ।
ਦੇਵੀ ਦੇਵ ਉਪਾਏ ਵੇਸਾ। ਜੋਤੀ ਜਾਤੀ ਗਣਤ ਨ ਆਵੈ। ਜਿਨ ਜਾਸੀ ਜਿਨ ਸਾਜੀ ਸੋ ਕੀਮਤ ਪਾਵੈ।
ਜਿਨ ਸਾਜੀ।
ਕੀਮਤ ਪਾਏ ਰਹਿਆ ਭਰਪੂਰ, ਕਿਸ ਨੇੜੈ ਕਿਸ ਆਖਾ ਦੂਰ। ਚੌਥ ਉਪਾਏ ਚਾਰੇ ਬੇਦਾ।
ਹਾਂਜੀ, ਚੌਥ ਉਪਾਏ ਚਾਰੇ ਬੇਦਾ।
ਖਾਣੀ ਚਾਰੇ ਬਾਣੀ ਭੇਦਾ। ਅਸ਼ਟ ਦਸ਼ਾ ਖਾਟ ਤੀਨ ਉਪਾਏ।
ਹਾਂਜੀ, ਅਸ਼ਟ ਦਸਾ ਖਾਟ, ਇੱਥੇ ਵਿਸਰਾਮ, ਤੀਨ ਉਪਾਏ।
ਸੋ ਬੂਝੈ ਜਿਸ ਆਪ ਬੁਝਾਏ। ਤੀਨ ਸਮਾਵੈ ਚੌਥੈ ਵਾਸਾ। ਪ੍ਰਣਵਤ ਨਾਨਕ ਹਮ ਤਾ ਕੇ ਦਾਸਾ।
ਪੰਚਮੀ ਪੰਚ ਭੂਤ ਬੇਤਾਲਾ, ਆਪ ਅਗੋਚਰ ਪੁਰਖ ਨਿਰਾਲਾ। ਇਕ ਭ੍ਰਮ ਭੂਖੇ ਮੋਹ ਪਿਆਸੇ, ਇਕ ਰਸ ਚਾਖ ਸ਼ਬਦ ਤ੍ਰਿਪਤਾਸੇ। ਇਕ ਰੰਗ ਰਾਤੇ ਇਕ ਮਾਰ ਧੂਰ, ਇੱਕ ਦਰ ਘਰ ਸਾਚਾ ਦੇਖ ਹਦੂਰ। ਇੱਕ ਦਰ ਘਰ, ਇੱਥੇ ਵਿਸਰਾਮ, ਸਾਚਾ ਦੇਖ ਹਦੂਰ। ਝੂਠੇ ਕਉ ਨਾਹੀ ਪਤ ਨਾਉ, ਕਬਹੁ ਨ ਸੂਚਾ ਕਾਲਾ ਕਾਉ। ਪਿੰਜਰ ਪੰਖੀ ਬੰਧਿਆ ਕੋਏ, ਛੇਰੀ ਭਰਮੈ ਮੁਕਤ ਨ ਹੋਏ। ਤਉ ਛੂਟੈ ਜਾ ਖਸਮ ਛਡਾਏ, ਗੁਰਮਤਿ ਮੇਲੇ ਭਗਤ ਦ੍ਰਿੜਾਏ। ਖਸਟੀ ਖਾਟ ਦਰਸ਼ਨ ਪ੍ਰਭ ਸਾਜੇ। ਖਸਟੀ, ਇੱਥੇ ਵਿਸਰਾਮ ਲਾ ਦੇਣਾ। ਖਾਟ ਦਰਸ਼ਨ ਪ੍ਰਭ ਸਾਜੇ। ਅਨਹਦ ਸ਼ਬਦ ਨਿਰਾਲਾ ਵਾਜੇ, ਜੇ ਪ੍ਰਭ ਭਾਵੈ ਤਾ ਮਹਿਲ ਬੁਲਾਵੈ। ਸਬਦੇ ਭੇਦੇ ਤੋ ਪਤ ਪਾਵੈ। ਕਰ ਕਰ ਵੇਸ ਖਪਹਿ ਜਲ ਜਾਵਹਿ, ਸਾਚੈ ਸਾਚੇ ਸਾਚ ਸਮਾਵਹਿ। ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਮੱਜਨ ਸੀਲ ਸਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਮਨ ਸਾਚਾ ਮੁਖ ਸਾਚਾ ਭਾਏ, ਸਚ ਨੀਸਾਣੈ ਠਾਕ ਨ ਪਾਏ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸਚ ਨਿਹ ਕੇਵਲ ਕਰਮ ਅਰਾਧੈ। ਪੌਣ ਪਾਣੀ ਅਗਨੀ ਬਿਸਰਾਵ, ਤਹੀ ਨਿਰੰਜਨ ਸਾਚੋ ਨਾਉ। ਤਿਸ ਮਹਿ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨ ਖਾਏ।
ਨਾਉ ਨੌਮੀ ਨਵੇ ਨਾਥ ਨਵ ਖੰਡਾ।
ਹਾਂਜੀ, ਨਾਵ ਨੌਮੀ ਨਵੇ ਨਾਥ ਨਵ ਖੰਡਾ।
ਘਾਟ ਘਾਟ ਨਾਥ ਮਹਾ ਬਲਵੰਡਾ, ਆਈ ਪੂਤਾ ਇਹੋ ਜਗ ਸਾਰਾ।
ਹਾਂਜੀ, ਆਈ ਪੂਤਾ ਇਹੋ ਜਗ ਸਾਰਾ।
ਪ੍ਰਭ ਆਦੇਸ ਆਦ ਰਖਵਾਰਾ, ਆਦ ਜੁਗਾਦੀ।
ਆਦ ਜੁਗਾਦੀ।
ਆਦ ਜੁਗਾਦੀ ਹੈ ਭੀ ਹੋਗ।
ਹਾਂਜੀ, ਇਸੇ ਤਰ੍ਹਾਂ ਬੋਲਣਾ ਹੈ, ਭੀ ਹੋਗ।
ਓਹ ਅਪਰੰਪਰ ਕਰਣੈ ਜੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।